ਜਿਹੜੇ ਮਰਦ ਭਰਾ ਦਾ ਕਮਰ ਜਿਹੜੀ ਆ ਉਹ ਛੱਤੀ ਇੰਚ ਤੋਂ ਉੱਪਰ ਚਲੀ ਗਈ, ਉਹਨੂੰ ਲੀਵਰ ਫੈਟੀ ਆਊਗਾ ਹੀ ਆਊਗਾ। ਔਰ ਜਿਹੜੀ ਸਾਡੀ ਭੈਣ ਆ, ਉਹਦੀ ਬੱਤੀ ਇੰਚ ਤੋਂ ਉੱਪਰ ਕਮਰ ਚਲੀ ਗਈ, ਲੀਵਰ ਫੈਟੀ ਆਊਗਾ ਹੀ ਆਊਗਾ। ਸਾਰਾ ਲੀਵਰ ਦਾ ਦੋਸ਼ ਨਾ ਕਰੋ, ਕਿਉਂਕਿ ਜਦੋਂ ਅਸੀਂ ਖਾਂਦੇ ਪੀਂਦੇ ਆ, ਆਪਾਂ ਕਿਹੜਾ ਅੱਜ ਖਾਣ ਲੱਗਿਆ? ਆਪਣੇ ਬਜ਼ੁਰਗ ਵੀ ਖਾਂਦੇ ਸੀ, ਉਹਨਾਂ ਦੇ ਬਜ਼ੁਰਗ ਵੀ ਖਾਂਦੇ ਸੀ, ਗਾਹਾਂ ਉਹਨਾਂ ਦੇ ਵੀ ਖਾਂਦੇ ਸੀ। ਥੋੜਾ ਖਾਣ ਪੀਣ ਦਾ ਫਰਕ ਵੀ ਸੀ। ਉਹ ਖਾਂਦੇ ਸੀ ਘਰੇ, ਹੱਗਣ ਬਾਹਰ ਜਾਂਦੇ ਸੀ। ਆਪਾਂ ਖਾਂਦੇ ਆ ਬਾਹਰ, ਹੱਗਣ ਘਰੇ ਆ ਜਾਂਦੇ ਆ। ਇਹ ਜਿਹੜਾ ਸਿਸਟਮ ਖਰਾਬ ਕੀਤਾ ਲੀਵਰ ਦਾ, ਉਹ ਆਪਾਂ ਹੀ ਕੀਤਾ। ਇਹਨੂੰ ਠੀਕ ਰੱਖਣ ਵਾਸਤੇ ਵੀ ਆਪਾਂ ਹੀ ਕਰਾਂਗੇ। ਪਪੀਤਾ ਜਿਹੜਾ ਹੈਗਾ ਉਹ ਰੋਜ਼ ਸਵੇਰੇ ਉੱਠ ਕੇ ਖਾਇਆ ਕਰੋ। ਜਿਵੇਂ ਮੈਂ ਪਹਿਲਾਂ ਦੱਸਿਆ ਸੀ, ਖੀਰਾ ਖਾਇਆ ਕਰੋ। ਸਵੇਰੇ ਉੱਠ ਕੇ ਖੀਰਾ ਖਾਓ, ਖੀਰਾ ਖਾਓ। ਖੀਰਾ ਜਿੱਦਣ ਨਹੀਂ ਖਾਣਾ, ਮੂਡ ਨਹੀਂ ਹੈਗਾ, ਉਦਣ ਗਾਜਰ ਖਾ ਲਓ। ਜੇ ਲੱਗਿਆ ਵੀ ਦੋ ਤਿੰਨ ਦਿਨ ਨੂੰ ਗਾਜਰ ਖਾਂਦਿਆਂ ਨੂੰ ਹੋ ਗਏ, ਯਾਰ ਅੱਜ ਕੁਝ ਹੋਰ ਦੇਖਣਾ, ਫਿਰ ਤੁਸੀਂ ਕੋਈ ਹੋਰ ਸਲਾਦ ਲੈ ਲਓ, ਚੁਕੰਦਰ ਲੈ ਲਓ। ਤਾਂ ਇਹ ਤੁਹਾਡੇ ਲੀਵਰ ਦਾ ਵੀ ਦੋਸਤ ਹੈ, ਤੁਹਾਡੀਆਂ ਅੱਖਾਂ ਦਾ ਵੀ ਦੋਸਤ ਹੈ, ਤੁਹਾਡੇ ਦਿਮਾਗ ਦਾ ਵੀ ਦੋਸਤ ਹੈ, ਜਿਹੜਾ ਮੈਂ ਤਿੰਨ ਚੀਜ਼ਾਂ ਦੱਸੀਆਂ ਨੇ। ਕਿਉਂਕਿ ਖੀਰਾ ਜਿਹੜਾ ਹੈਗਾ ਉਹ ਬਾਰਡਰ ਤੁਹਾਡੇ ਬਾਡੀ ਦੇ ਵਿੱਚ ਜਿੰਨੀ ਵੀ ਟੌਕਸਿਸ ਨੇ ਉਹਨਾਂ ਨੂੰ ਸਾਫ਼ ਕਰ ਦਿੰਦਾ, ਔਰ ਲੀਵਰ ਨੂੰ ਤਾਂ ਐਂ ਧੋ ਦਿੰਦਾ ਜਿਵੇਂ ਵਾਸ਼ਿੰਗ ਮਸ਼ੀਨ 'ਚ ਕੱਪੜਾ ਧੋਈਦਾ। ਫੈਟੀ ਲੀਵਰ ਨਾ ਵੈਸੇ ਕੋਈ ਬਿਮਾਰੀ ਨਹੀਂ ਹੈਗੀ, ਬਸ ਐਵੇਂ ਜਦੋਂ ਬੰਦਾ ਇਹਦਾ ਟੈਸਟ ਕਰਾਉਂਦਾ ਨਾ, ਓ ਟੀ ਪੀ ਟੀ ਜਦੋਂ ਵੱਧ ਰਹੇ ਆ, ਤੁਸੀਂ ਫਿਰ ਸੋਚੋ ਵੀ ਕੋਈ ਪ੍ਰੋਬਲਮ ਆ। ਕਈ ਵਾਰੀ ਓ ਟੀ ਪੀ ਟੀ ਵੱਧ ਨਹੀਂ ਰਿਹਾ, ਅਸੀਂ ਫਾਈਬਰੋ ਸਕੈਨ ਕਰਾ ਲੈਂਦੇ ਆ, ਉਹਦੇ 'ਚ ਗ੍ਰੇਡ ਵਨ ਆ ਜਾਂਦਾ, ਕਿਸੇ ਦਾ ਟੂ ਆ ਜਾਂਦਾ। ਇਹ ਉਸੇ ਤਰ੍ਹਾਂ ਦੀ ਗੱਲ ਹੋ ਗਈ ਵੀ ਬਸ ਜਿਵੇਂ ਗੋਡੇ ਦੁਖਣ ਲੱਗ ਗਏ, ਕਰਾਓ ਆਪਰੇਸ਼ਨ। ਇਦਾਂ ਦਾ ਰੌਲਾ ਜਿਹਾ ਪੈ ਗਿਆ ਇੱਕ ਫੈਟੀ ਲੀਵਰ ਦਾ। ਮੇਰੀ ਇੱਕ ਹੱਥ ਜੋੜ ਕੇ ਬੇਨਤੀ ਆ ਕਿ ਫੈਟੀ ਲੀਵਰ ਦੇ ਰੌਲੇ ਚੋਂ ਬਾਹਰ ਆਓ। ਕੁਛ ਨਹੀਂ ਹੋਇਆ ਕਿਸੇ ਨੂੰ, ਕਿਧਰੇ ਨਹੀਂ ਕੁਛ ਹੁੰਦਾ, ਕਿਉਂਕਿ ਸਾਡਾ ਲੀਵਰ ਜਿਹੜਾ ਹੈਗਾ ਉਹ ਆਪਣੇ ਆਪ 'ਚ ਹੀ ਇੱਕ ਡਾਕਟਰ ਹੈ, ਵੈਦ ਆ ਲੀਵਰ ਆਪਣੇ ਸਰੀਰ 'ਚ ਬੈਠਾ, ਕਿਉਂ ਉਹ ਆਪਦੀ ਰਿਕਵਰੀ ਆਪ ਕਰਦਾ। ਹੁਣ ਜਿਹਦਾ ਵੇਸਟ ਲਾਈਨ ਛੱਤੀ ਇੰਚ ਤੋਂ ਵੱਧ ਗਿਆ, ਜਿਹੜੇ ਮਰਦ ਭਰਾ ਦਾ ਕਮਰ ਜਿਹੜੀ ਆ ਉਹ ਛੱਤੀ ਇੰਚ ਤੋਂ ਉੱਪਰ ਚਲੀ ਗਈ, ਉਹਨੂੰ ਲੀਵਰ ਫੈਟੀ ਆਊਗਾ ਹੀ ਆਊਗਾ। ਔਰ ਜਿਹੜੀ ਸਾਡੀ ਭੈਣ ਆ, ਉਹਦੀ ਬੱਤੀ ਇੰਚ ਤੋਂ ਉੱਪਰ ਕਮਰ ਚਲੀ ਗਈ, ਲੀਵਰ ਫੈਟੀ ਆਊਗਾ ਹੀ ਆਊਗਾ।
ਅੱਛਾ।
ਇਹ ਨਾ ਕਹੋ ਤੇ ਉਹ ਕੀ ਹੈ ਕਿ ਸਾਰਾ ਲੀਵਰ ਦਾ ਦੋਸ਼ ਨਾ ਕਰੋ, ਕਿਉਂਕਿ ਜਦੋਂ ਅਸੀਂ ਖਾਂਦੇ ਪੀਂਦੇ ਆ, ਆਪਾਂ ਕਿਹੜਾ ਅੱਜ ਖਾਣ ਲੱਗਿਆ? ਆਪਣੇ ਬਜ਼ੁਰਗ ਵੀ ਖਾਂਦੇ ਸੀ, ਉਹਨਾਂ ਦੇ ਬਜ਼ੁਰਗ ਵੀ ਖਾਂਦੇ ਸੀ, ਗਾਹਾਂ ਉਹਨਾਂ ਦੇ ਵੀ ਖਾਂਦੇ ਸੀ। ਥੋੜਾ ਖਾਣ ਪੀਣ ਦਾ ਫਰਕ ਵੀ ਸੀ, ਫਿਰ ਉਹ ਖਾ ਕੇ ਹਜਮ ਕਰਨ ਦਾ ਫਰਕ ਵੀ ਸੀ, ਵਰਕ ਕਰਦੇ ਸੀਗੇ ਉਹ। ਤੇ ਫਿਰ ਦੂਜੀ ਗੱਲ, ਉਹ ਖਾਂਦੇ ਸੀ ਘਰੇ, ਹੱਗਣ ਬਾਹਰ ਜਾਂਦੇ ਸੀ। ਆਪਾਂ ਖਾਂਦੇ ਹਾਂ ਬਾਹਰ, ਹੱਗਣ ਘਰੇ ਆ ਜਾਂਦੇ ਹਾਂ। ਤੇ ਮਤਲਬ ਕਹਿਣ ਦਾ ਵੀ ਬੜੀ ਦੇਸੀ ਗੱਲ ਹੈ, ਸਮਝਣ ਦੀ ਲੋੜ ਹੈ ਵੀ ਜੇ ਤੁਸੀਂ ਸੱਚ ਜਾਣੋ ਕਿ ਇਹ ਜਿਹੜਾ ਸਿਸਟਮ ਖਰਾਬ ਕੀਤਾ ਲੀਵਰ ਦਾ, ਉਹ ਆਪਾਂ ਹੀ ਕੀਤਾ। ਇਹਨੂੰ ਠੀਕ ਰੱਖਣ ਵਾਸਤੇ ਵੀ ਆਪਾਂ ਹੀ ਕਰਾਂਗੇ। ਜੇ ਤੁਸੀਂ ਕਹੋ ਕੋਈ ਵੈਦ, ਕੋਈ ਡਾਕਟਰ, ਕੋਈ ਹਕੀਮ ਕੁਝ ਕਰੂਗਾ, ਉਹ ਤੇ ਯਾਰ ਕਰੂਗਾ ਹੀ ਕਰੂਗਾ ਜਦ ਲੋੜ ਪਊਗੀ, ਜਦੋਂ ਵਧਾ ਲਿਆ ਵਾਧਾ। ਪਰ ਪਹਿਲਾਂ ਆਪਾਂ ਧਿਆਨ ਰੱਖਾਂਗੇ। ਪਪੀਤਾ ਜਿਹੜਾ ਹੈਗਾ ਉਹ ਰੋਜ਼ ਸਵੇਰੇ ਉੱਠ ਕੇ ਖਾਇਆ ਕਰੋ। ਜਿਵੇਂ ਮੈਂ ਪਹਿਲਾਂ ਦੱਸਿਆ ਸੀ, ਖੀਰਾ ਖਾਇਆ ਕਰੋ। ਸਵੇਰੇ ਉੱਠ ਕੇ ਖੀਰਾ ਖਾਓ, ਖੀਰਾ ਖਾਓ। ਖੀਰਾ ਜਿੱਦਣ ਨਹੀਂ ਖਾਣਾ, ਮੂਡ ਨਹੀਂ ਹੈਗਾ, ਉਦਣ ਗਾਜਰ ਖਾ ਲਓ। ਜੇ ਲੱਗਿਆ ਵੀ ਦੋ ਤਿੰਨ ਦਿਨ ਨੂੰ ਗਾਜਰ ਖਾਂਦਿਆਂ ਨੂੰ ਹੋ ਗਿਆ, ਯਾਰ ਅੱਜ ਕੁਝ ਹੋਰ ਦੇਖਣਾ, ਫਿਰ ਤੁਸੀਂ ਕੋਈ ਹੋਰ ਸਲਾਦ ਲੈ ਲਓ, ਚੁਕੰਦਰ ਲੈ ਲਓ। ਐਸੇ ਤਰ੍ਹਾਂ ਇਹਦਾ ਜਿਹੜਾ ਗੈਪ ਹੈ, ਜਿਵੇਂ ਹੁਣ ਖੀਰਾ ਖਾ ਲਿਆ, ਉਹਨੂੰ ਗੈਪ ਦੇ ਦਿਓ ਪੰਜ ਸੱਤ ਦਸ ਮਿੰਟ ਦਾ। ਉਦੋਂ ਬਾਅਦ ਪਪੀਤਾ ਖਾਓ, ਅਨਾਰ ਖਾਓ, ਸੇਬ ਖਾਓ। ਸੇਬ ਦੇ ਵਿੱਚ ਰਾਤ ਨੂੰ ਲੌਂਗ ਫਿੱਟ ਕਰ ਦਿਆ ਕਰੋ, ਹੋਰ ਜ਼ਿਆਦਾ ਫਾਇਦਾ ਹੋਊ। ਮਤਲਬ ਇੱਕ ਇਹ ਐ ਨਹੀਂ ਵੀ ਜੇ ਮੈਂ ਇਕੱਠੇ ਦਸ ਤੇ ਇਕੱਠੇ ਹੀ ਖਾਣੇ ਆ ਨਾ, ਕਦੇ ਉਹ ਖਾ ਲਿਆ, ਕਦੇ ਉਹ ਖਾ ਲਿਆ, ਕਦੇ ਉਹ ਖਾ ਲਿਆ। ਤਾਂ ਇਹ ਤੁਹਾਡੇ ਲੀਵਰ ਦਾ ਵੀ ਦੋਸਤ ਹੈ, ਤੁਹਾਡੀਆਂ ਅੱਖਾਂ ਦਾ ਵੀ ਦੋਸਤ ਹੈ, ਤੁਹਾਡੇ ਦਿਮਾਗ ਦਾ ਵੀ ਦੋਸਤ ਹੈ, ਜਿਹੜਾ ਮੈਂ ਤਿੰਨ ਚੀਜ਼ਾਂ ਦੱਸੀਆਂ ਨੇ। ਕਿਉਂਕਿ ਖੀਰਾ ਜਿਹੜਾ ਹੈਗਾ ਉਹ ਬਾਰਡਰ ਤੁਹਾਡੇ ਬਾਡੀ ਦੇ ਵਿੱਚ ਜਿੰਨੀ ਵੀ ਟੌਕਸਿਸ ਨੇ ਉਹਨਾਂ ਨੂੰ ਸਾਫ਼ ਕਰ ਦਿੰਦਾ ਔਰ ਲੀਵਰ ਨੂੰ ਤਾਂ ਐਂ ਧੋ ਦਿੰਦਾ ਜਿਵੇਂ ਵਾਸ਼ਿੰਗ ਮਸ਼ੀਨ 'ਚ ਕੱਪੜਾ ਧੋਈਦਾ, ਵਾਸ਼ ਕਰਦਾ ਹੈ। ਤਾਂ ਇਸ ਕਰਕੇ ਇਹ ਲੀਵਰ ਨੂੰ ਫਲੱਸ਼ ਕਰਨ ਵਾਸਤੇ ਸਭ ਤੋਂ ਵਧੀਆ ਚੀਜ਼ ਹੈ। ਫਿਰ ਉਸ ਤੋਂ ਬਾਅਦ ਆਪਾਂ ਉੱਪਰਲੀ ਗੱਲ ਕਰਦੇ ਹਾਂ। ਜਿਨ੍ਹਾਂ ਨੂੰ ਲੀਵਰ ਦਾ ਗ੍ਰੇਡ ਵਨ ਆ ਗਿਆ, ਟੂ ਆ ਗਿਆ, ਥ੍ਰੀ ਆ ਗਿਆ, ਤਾਂ ਬਹੁਤੀ ਫਿਕਰ ਕਰਨ ਦੀ ਲੋੜ ਨਹੀਂ। ਆਪਣੇ ਆਯੁਰਵੈਦਿਕ ਸਿਸਟਮ ਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਨੇ, ਜਿਹਦੇ ਚੋਂ ਸਾਡੇ ਵੈਦ ਜੀ ਨੇ ਚੁਣਿਆ ਭੂ ਅੰਮ੍ਰਿਤ, ਭੂਮੀ ਆਮਲਾ। ਔਲਿਆਂ ਦੀ ਜਾਤੀ ਹੈ ਇੱਕ ਭੂਮੀ ਆਮਲਾ। ਉਹ ਜਿਹੜਾ ਭੂਮੀ ਆਮਲਾ, ਉਹਦਾ ਪ੍ਰੋਪਰ ਉਹਨਾਂ ਨੇ ਪੰਚਾਂਗ ਲਿਆ, ਪਾਊਡਰ ਬਣਾਇਆ, ਉਹਦੇ ਨਾਲ ਪਾਈ ਰੂਮੀ ਮਸਤਗੀ, ਉਹਦੇ ਨਾਲ ਹੋਰ ਕ- ਕਾਲਮੇਘ ਪਾਇਆ, ਉਹਦੇ ਵਿੱਚ ਕੁਟਕੀ ਪਾਈ, ਚਰਾਇਤਾ ਪਾਇਆ, ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਪਾ ਕੇ fatty liver care fatty liver care capsule ਬਣਾਤਾ। ਸਿੰਪਲ ਚੀਜ਼ ਬਣਾਈ, ਕੋਈ ਬਹੁਤਾ ਚੱਕਰ 'ਚ ਪੈਣ ਦੀ ਲੋੜ ਨਹੀਂ। ਇਹਨੂੰ ਤਿੰਨ ਕੁ ਮਹੀਨੇ ਖਾ ਲਓ, ਬਾਕੀ ਦਾ ਲੀਵਰ ਆਪਦਾ ਡਾਕਟਰ ਆਪ ਹੈ, ਉਹਨੇ ਆਪੇ ਹੀ ਠੀਕ ਕਰ ਲੈਣਾ। ਤੇ ਜਿਨ੍ਹਾਂ ਨੂੰ ਜ਼ਿਆਦਾ ਹੈ ਵੀ ਭੁੱਖ ਨਹੀਂ ਲੱਗਦੀ, ਬਦਹਜ਼ਮੀ, ਡਕਾਰ, ਇਹ ਵੋ, ਬਹੁਤ ਪ੍ਰੋਬਲਮ ਹੁੰਦੀਆਂ ਨੇ ਜਦੋਂ ਲੀਵਰ ਖਰਾਬ ਹੁੰਦਾ, ਤਾਂ ਉਹਨਾਂ ਵਾਸਤੇ ਇੱਕ ਲਿਵ ਐਕਸ਼ਨ ਸਿਰਪ। ਇਹ ਲੀਵਰ ਦਾ ਸਿਰਪ ਹੈ, ਇਹਦੇ ਉੱਤੇ ਲਿਖਿਆ for fatty liver, jaundice and liver disorders, ਮਤਲਬ ਡੀਸੈਂਟ ਪ੍ਰੋਡਕਟ ਹੈ। ਔਰ ਇਹ ਜਿਹੜੀਆਂ ਚੀਜ਼ਾਂ ਨੇ ਇਹ ਐਵੇਂ ਨਹੀਂ ਬਣੀਆਂ, ਇਹਨਾਂ ਤੇ ਮਿਹਨਤ ਹੋਈ ਹੋਈ ਆ, ਇਹਨਾਂ ਤੇ ਬਰਸੋਂ ਮਿਹਨਤ ਹੋਈ ਹੋਈ ਹੈ। ਔਰ ਤੀਹ ਸਾਲ ਤਾਂ ਮੈਨੂੰ ਹੋ ਗਏ ਦੇਖਦੇ ਨੂੰ ਸਾਡੇ ਵੈਦ ਜੀ ਕਿਵੇਂ ਬਣਾਉਂਦੇ ਨੇ ਇਹਨਾਂ ਚੀਜ਼ਾਂ ਨੂੰ, ਔਰ ਉਹਨਾਂ ਨੂੰ ਦ- ਬਣਾਉਂਦੇ ਦੇਖ ਦੇਖ ਕੇ ਮੈਨੂੰ ਜੋਸ਼ ਆਉਂਦਾ ਸੀ, ਮੈਂ ਬੋਲਦਾ ਸੀ। ਪਹਿਲਾਂ ਮੈਂ ਲਿਖਦਾ ਸੀ ਆਰਟੀਕਲ, ਫਿਰ ਮੈਂ ਬੋਲਣਾ ਸ਼ੁਰੂ ਕੀਤਾ ਜਦੋਂ ਦਾ ਯੁੱਗ ਆਇਆ ਸੋਸ਼ਲ ਮੀਡੀਆ ਦਾ। ਤੇ ਇਹਦੇ 'ਚ ਵੀ ਮੈਂ ਇੱਕੋ ਹੀ ਗੱਲ ਕਹਿਣਾ ਹੁੰਦਾ ਕਿ ਬਾਹਲੀਆਂ ਗੱਲਾਂ ਨਾ ਸੁਣਿਆ ਕਰੋ। ਇੱਕ ਰੀਲ ਛੱਡਦੇ ਹਾਂ, ਦੂਜੀ ਆਉਂਦੀ ਹੈ, ਦੂਜੀ ਛੱਡਦੇ ਤੀਜੀ ਆਉਂਦੀ ਹੈ। ਹਰ ਕੋਈ ਆਪਣੀ ਰਾਏ ਦਿੰਦਾ, ਹਰੇਕ ਬੰਦੇ ਦੀ ਰਾਏ ਮੁੱਲਵਾਨ ਹੁੰਦੀ ਹੈ, ਕੋਈ ਮਾੜੀ ਰਾਏ ਦੇ ਹੀ ਨਹੀਂ ਸਕਦਾ। ਪਰ ਇਹ ਤੁਸੀਂ ਦੇਖਣਾ ਕਿ ਤੁਹਾਡੇ ਮਤਲਬ ਦੀ ਗੱਲ ਕਿਹੜੀ ਆ। ਜੇ ਤੁਹਾਨੂੰ ਫੈਟੀ ਲੀਵਰ ਦੀ ਪ੍ਰੋਬਲਮ ਹੈ ਤਾਂ ਤੁਸੀਂ W W W dot vaidwan dot com ਤੇ ਜਾਓ, ਆਪਣੇ ਜਿਹੜਾ ਫੈਟੀ ਲੀਵਰ ਦਾ ਪ੍ਰੋਡਕਟ ਹੈ ਇਹ ਲਿਵ ਐਕਸ਼ਨ ਤੇ ਆਪਣਾ ਫੈਟੀ ਲੀਵਰ ਕੇਅਰ ਕੈਪਸੂਲ ਤੇ ਐਲ ਬੀ ਅੰਮ੍ਰਿਤ ਗੋਲੀ ਵਗੈਰਾ, ਪੰਜ ਛੇ ਚੀਜ਼ਾਂ ਅਸੀਂ ਦਿੰਦੇ ਹਾਂ, ਇੱਕ ਅੱਧੀ ਚੀਜ਼ ਨਾਲ ਖਹਿੜਾ ਨਹੀਂ ਛੁੱਟਦਾ। ਤਾਂ ਉਹ ਜਿਹੜੀਆਂ ਪੰਜ ਛੇ ਚੀਜ਼ਾਂ ਨੇ ਉਹਦਾ ਇੱਕ ਪੂਰਾ ਪੈਕ ਹੁੰਦਾ, ਉਹਨੂੰ ਤਿੰਨ ਕੁ ਮਹੀਨੇ ਯੂਜ਼ ਕਰ ਲਓ।
ਤਿੰਨ ਕੁ ਮਹੀਨੇ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡਾ ਲੀਵਰ ਆਪਣੇ ਆਪ ਠੀਕ ਹੋ ਗਿਆ। ਇਸ ਕਰਕੇ ਵੈਦਵਾਨ ਵੱਲੋਂ ਬਣਾਈ ਗਈ ਫੈਟੀ ਲੀਵਰ ਦੀ ਜਿਹੜੀ ਕਿੱਟ ਹੈ, ਉਹ ਤੁਹਾਡੇ ਲਈ ਵਰਦਾਨ ਹੈ, ਰਾਮਬਾਣ ਹੈ, ਬਹੁਤ ਜ਼ਿਆਦਾ ਵਧੀਆ ਚੀਜ਼ ਹੈ। ਔਰ ਲੇਕਿਨ ਜਦੋਂ ਤੱਕ ਤੁਸੀਂ ਸਾਡੇ ਕੋਲ ਨਹੀਂ ਪਹੁੰਚ ਪਾ ਰਹੇ, ਉਦੋਂ ਤੱਕ ਇਹ ਜਿਹੜੀਆਂ ਮੈਂ ਚੀਜ਼ਾਂ ਦੱਸੀਆਂ ਨੇ, ਰੀਲ ਨੂੰ ਪਿੱਛੇ ਕਰਕੇ ਮੋੜ ਕੇ ਸੁਣ ਲਿਓ ਕਿ ਫੈਟੀ ਲੀਵਰ ਵਾਸਤੇ ਪਪੀਤਾ ਜਿਹੜਾ ਹੈਗਾ ਉਹ ਸਭ ਤੋਂ ਉੱਪਰ ਹੈ, ਉਸ ਤੋਂ ਬਾਅਦ ਖੀਰਾ ਜਿਹੜਾ ਹੈਗਾ ਉਹ ਉਸ ਤੋਂ ਵੀ ਉੱਪਰ ਹੈ। ਬਾਕੀ ਜਿਹੜੀਆਂ ਸਪੋਰਟਿਵ ਚੀਜ਼ਾਂ ਨੇ ਉਹ ਲੈਂਦੇ ਰਿਹਾ ਕਰੋ। ਕਾਲਾ ਗੂੰਦ ਜਿਹੜਾ ਹੈਗਾ ਨਾ, ਇਹ ਬਣਾਇਆ ਸੀਗਾ ਅਸੀਂ ਗੋਡਿਆਂ ਦੀ ਗਰੀਸ ਵਾਸਤੇ, ਪਰ ਇਹ ਜਦੋਂ ਜਦੋਂ ਅਸੀਂ ਬਣਾਉ ਬਣਾਇਆ, ਲੋਕਾਂ ਨੂੰ ਦਿੱਤਾ, ਮੈਨੂੰ ਨਹੀਂ ਯਾਦ ਕਿੰਨੇ ਕੁ ਲੱਖ ਕੈਪਸੂਲ ਲੋਕਾਂ ਨੇ ਖਾ ਲਿਆ। ਔਰ ਇਹ ਅਸੀਂ ਬਣਾਇਆ ਸੀ ਸਿਰਫ ਉਹਨਾਂ ਵਾਸਤੇ ਜਿਨ੍ਹਾਂ ਦੀ ਗੋਡਿਆਂ 'ਚ ਗਰੀਸ ਮੁੱਕ ਜਾਂਦੀ ਆ, ਜਾਂ ਜਿਹੜੇ ਕਹਿੰਦੇ ਨੇ ਜੀ ਗੋਡਿਆਂ ਨੂੰ ਆਪਰੇਸ਼ਨ ਲਈ ਕਿਹਾ। ਅੱਜ ਤੱਕ ਜਿਹੜਾ ਵੀ ਪੇਸ਼ੈਂਟ ਆਪਣੇ ਵਰਦਾਨ ਆਯੁਰਵੈਦਿਕ 'ਚ ਆਇਆ, ਉਹ ਮੈਨੂੰ ਕੋਈ ਇਹੋ ਜਿਹਾ ਦੁਬਾਰਾ ਨਹੀਂ ਮਿਲਿਆ ਕਿ ਜਿਹਨੂੰ ਆਪਰੇਸ਼ਨ ਕਰਾਉਣਾ ਪਿਆ ਹੋਵੇ, ਕਿਉਂਕਿ ਉਹਨੇ ਛੇ ਮਹੀਨੇ ਨੂੰ ਰੀਝ ਨਾਲ ਖਾਧਾ। ਜਿਹਨੇ ਛੇ ਮਹੀਨੇ ਨਹੀਂ ਖਾਧਾ ਉਹਦਾ ਮੈਨੂੰ ਪਤਾ ਨਹੀਂ, ਪਰ ਜਿਹਨੇ ਪੂਰਾ ਕੀਤਾ ਕੋਰਸ, ਜਿਹੜਾ ਮੈਨੂੰ ਮਿਲ ਕੇ ਪਰਚੀ ਛੱਡ ਕੇ ਗਿਆ ਵੀ ਗੋਇਲ ਸਾਹਿਬ ਹੁਣ ਠੀਕ ਲੱਗਦਾ, ਵੀ ਅੱਗੇ ਖਾਣਾ ਕਿ ਨਹੀਂ ਖਾਣਾ, ਤਾਂ ਮੈਂ ਕਹਿ ਦਿੰਦਾ ਹਫ਼ਤੇ 'ਚ ਇੱਕ ਅੱਧੀ ਵਾਰੀ ਖਾ ਲਿਆ ਕਰ, ਤਾਂ ਉਹ ਜਿਹੜਾ ਪੇਸ਼ੈਂਟ ਆ ਉਹਨੂੰ ਉਹਨੂੰ ਮਤਲਬ ਗੋਡਿਆਂ ਦਾ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਪਈ। ਕਾਲੇ ਗੂੰਦ ਦਾ ਮੇਨ ਮਤਲਬ ਇਹ ਸੀਗਾ। ਇਹਦੇ ਨਾਲ ਅਸੀਂ ਇੱਕ ਤਾਂ ਕਾਲਾ ਗੂੰਦ ਕੈਪਸੂਲ ਦਿੱਤਾ, ਕਿਉਂਕਿ ਇਹਦੇ ਬਦਲੇ ਬਾਜ਼ਾਰ 'ਚ ਲੋਕਾਂ ਨੇ ਖੁੱਲ੍ਹਾ ਕਾਲਾ ਗੂੰਦ ਬਹੁਤ ਵੇਚਤਾ। ਜਿਹੜਾ ਬੰਦਾ ਪੰਸਾਰੀ ਕੋਲ ਜਾਂਦਾ ਸੀ, ਕੈਮਿਸਟ ਕੋਲੇ, ਉਹ ਜਿਹੜਾ ਕੁਛ ਉਹਨਾਂ ਕੋਲ ਪਿਆ ਸੀ ਅਗਲੇ ਦੇ ਦਿੰਦੇ ਸੀਗੇ। ਅੱਛਾ, ਪੇਸ਼ੈਂਟ ਨੂੰ ਐਂ ਹੁੰਦਾ ਵੀ ਗੋਇਲ ਸਾਹਿਬ ਵਾਲਾ ਤਾਂ ਕਾਫੀ ਕੋਸਟਲੀ ਹੈ, ਵੀ ਜੇ ਇਹਦੇ ਨਾਲ ਸਰ ਜੇ। ਉਹ ਜਦੋਂ ਮਹੀਨਾ ਦੋ ਮਹੀਨੇ ਖਾਂਦਾ, ਉਹਨੂੰ ਫੇਰ ਆਉਣਾ ਪੈਂਦਾ ਸੀਗਾ। ਤਾਂ ਇਸ ਕਰਕੇ ਕਾਲਾ ਗੂੰਦ ਜਿਹੜਾ ਅਸਲੀ ਆ, ਉਹਦੇ ਉੱਤੇ ਵੈਦਵਾਨ ਲਿਖਿਆ ਜ਼ਰੂਰ ਪੜ੍ਹਨਾ। ਵੈਦਵਾਨ ਲਿਖਿਆ ਤਾਂ it means ਅਸਲੀ ਆ, ਕਿਉਂਕਿ ਵੈਦਵਾਨ ਦੇ ਉੱਤੇ ਆਰ ਪਈ ਹੋਈ ਹੈ, ਰਜਿਸਟਰਡ ਹੈ ਗੌਰਮੈਂਟ ਵੱਲੋਂ, ਇਹ ਐਵੇਂ ਚੀਜ਼ ਨਹੀਂ ਹੈਗਾ। ਤੇ ਦੂਜੀ ਗੱਲ, ਇਹਦੇ ਨਾਲ ਅਸੀਂ ਬਣਾਇਆ ਸੀ ਤੇਲ, ਇੱਕ ਤੇਲ ਇਹਦੇ ਉੱਤੇ ਮਲਣ ਵਾਸਤੇ ਇਹ ਵਾਲਾ। ਇਹ ਹੁਣ ਥੋੜ੍ਹਾ ਜਿਹਾ ਪੰਪ ਵਾਲਾ ਬਣਾਤਾ ਸੀ, ਪਹਿਲਾਂ ਲੰਬੀ ਬੋਤਲ ਸੀ। ਤੇ ਇਹਦੇ ਨਾਲ ਕੀ ਹੈ ਕਿ ਇਨਸਟੈਂਟ ਪੇਨ, ਦਰਦ ਬੰਦ ਹੋ ਜਾਂਦਾ। ਫਿਰ ਅਸੀਂ ਬਣਾਈ ਸੀ ਕਰੀਮ, ਇਹ ਜੈਲ ਹੈ। ਇਹ ਜੈਲ ਜਿਹੜੀ ਹੈ ਨਾ ਜੀ, ਇਹਨੂੰ ਜਦੋਂ ਅਸੀਂ ਐਂ ਗੋਡੇ ਤੇ ਲਾਉਂਦੇ ਹਾਂ ਹਲਕੀ ਜੀ, ਤਾਂ ਇੱਕਦਮ ਮਤਲਬ ਜਲਨ ਪੈਦਾ ਕਰਦੀ ਆ, ਗੋਡੇ ਨੂੰ ਸੇਕ ਦੇਣਾ ਸ਼ੁਰੂ ਕਰ ਦਿੰਦੀ ਹੈ। ਉਸ ਤੋਂ ਬਾਅਦ ਗੋਡਾ ਜਿਹੜਾ ਹੈਗਾ ਸਵੇਰੇ ਐ ਪਲੱਕ ਜਿਹੜਾ ਹੁੰਦਾ ਸੀ, ਕੜਕ ਹੁੰਦਾ ਸੀ, ਉਹ ਸਵੇਰੇ ਨਰਮ ਹੋ ਜਾਂਦਾ। ਤਾਂ ਪੇਸ਼ੈਂਟ ਕਹਿੰਦਾ ਗੋਇਲ ਸਾਹਿਬ thank you, ਕਮਾਲ ਹੋ ਗਿਆ। ਮਤਲਬ ਉਹ thank you ਆਪਦੇ ਘਰੇ ਕਰ ਰਿਹਾ ਹੁੰਦਾ ਤੇ ਮੈਨੂੰ ਉਹਦਾ ਅਸਰ ਪਤਾ ਲੱਗਦਾ ਹੁੰਦਾ ਇੱਥੇ ਬੈਠੇ ਨੂੰ ਗੱਦੀ ਤੇ ਕਿ ਸਾਡੇ ਚਿਹਰੇ ਤੇ ਰੌਣਕ ਹੁੰਦੀ ਆ ਕਿ ਸਾਡੇ ਪੇਸ਼ੈਂਟ ਖੁਸ਼ ਨੇ, ਠੀਕ ਨੇ। ਔਰ ਕਾਲਾ ਗੂੰਦ ਅਸੀਂ ਬਣਾਇਆ ਸੀ ਗੋਡਿਆਂ ਵਾਸਤੇ, ਪਰ ਅਖੀਰ ਅੱਜ ਇਹ ਜਿਹੜਾ ਬਣ ਗਿਆ, ਇਹ ਬੁਢਾਪੇ ਦੀ ਲਾਠੀ ਬਣ ਗਿਆ ਲੋਕਾਂ ਦੀ। ਸੱਚਮੁੱਚ ਕਈ ਮੈਨੂੰ ਆ ਕੇ ਮਰੀਜ਼ਾਂ ਨੇ ਕਿਹਾ, ਕਹਿੰਦੇ ਗੋਇਲ ਸਾਹਿਬ ਇਹ ਤੁਹਾਡਾ ਕਾਲਾ ਗੂੰਦ ਤਾਂ ਹੁਣ ਸਾਡੇ ਬੁਢਾਪੇ ਦੀ ਲਾਠੀ ਆ, ਰੋਜ਼ ਖਾ ਲਿਆ ਕਰੀਏ। ਮੈਂ ਕਿਹਾ ਹੋਰ ਕੀ ਚਾਹੀਦਾ, ਜਿਹਦੀ ਉਮਰ ਪੈਂਤੀ ਚਾਲੀ ਸਾਲ ਤੋਂ ਉੱਪਰ ਹੋ ਗਈ ਆ, ਉਹਨੂੰ ਚਾਹੀਦਾ ਵੀ ਰੋਜ਼ ਇੱਕ ਕਾਲਾ ਗੂੰਦ ਕੈਪਸੂਲ ਖਾ ਲਵੇ, ਤਿੰਨ ਤੋਂ ਛੇ ਕੁ ਮਹੀਨੇ ਦਾ ਕੋਰਸ ਕਰਕੇ ਛੱਡ ਦੇਵੇ, ਫਿਰ ਮੁੜ ਕੇ ਪੰਜ ਸੱਤ ਸਾਲ ਲੋੜ ਨਹੀਂ ਪੈਂਦੀ। ਪੰਜ ਸੱਤ ਸਾਲ ਬਾਅਦ ਕਿਹੜੀ ਦੁਨੀਆ ਆਉਂਦੀ ਆ, ਕਿਹੜੇ ਰਾਜੇ ਦਾ ਰਾਜ ਆਉਂਦਾ, ਫਿਰ ਦੇਖਾਂਗੇ ਕੀ ਹੁੰਦਾ। ਪਰ ਲੇਕਿਨ ਇਹ ਹੈ ਕਿ ਸਾਡਾ ਜਿਹੜਾ ਟਰੀਟਮੈਂਟ ਆ, ਇਹ ਪੰਜ ਛੇ ਸਾਲਾਂ ਤੱਕ ਤੁਹਾਡਾ ਬੈਨੀਫਿਟ ਕਰ ਦਿੰਦਾ ਕਿ ਗੋਡੇ ਦੇ ਆਪਰੇਸ਼ਨ ਤੋਂ ਬਚਾਉਣ ਵਾਸਤੇ ਕਾਲਾ ਗੂੰਦ ਕੈਪਸੂਲ ਇੱਕ ਬਹੁਤ ਹੀ ਬੈਸਟ ਪ੍ਰੋਡਕਟ ਮੰਨਿਆ ਗਿਆ ਔਰ ਇਹ ਜਿਹੜਾ ਕੈਪਸੂਲ ਹੈ, ਇਹਦੇ ਵੈਦਵਾਨ ਲਿਖਿਆ ਹੋਇਆ, ਜ਼ਰੂਰ ਪੜ੍ਹਨਾ। ਔਰ ਖਰੀਦਣ ਲਈ ਜਾਂ ਤਾਂ ਤੁਸੀਂ ਸਾਡੇ ਸੈਂਟਰ ਤੋਂ ਹੀ ਖਰੀਦਿਆ ਕਰੋ ਜਾਂ ਫਿਰ ਤੁਸੀਂ ਸਾਡੀ ਜਿਹੜੀ ਵੈਬਸਾਈਟ ਆ W W W dot Vaidban dot com ਤੇ ਜਾ ਕੇ ਪਰਚੇਜ਼ ਕਰ ਸਕਦੇ ਹੋ। ਜਦੋਂ ਤੁਸੀਂ ਵੈਦਵਾਨ ਡਾਟ ਕਾਮ ਖੋਲ੍ਹੋਗੇ ਨਾ ਗੂਗਲ ਤੇ, ਤਾਂ ਕਿੰਨਾ ਕੁਝ ਖੁੱਲੂਗਾ ਉੱਥੇ, ਕਿੰਨੇ ਤਰ੍ਹਾਂ ਦੇ ਗੂੰਦ ਖੁੱਲਣਗੇ। ਤੁਹਾਨੂੰ ਫੇਰ ਪਤਾ ਲੱਗੂਗਾ ਕਿ ਸਾਡੇ ਆਲੇ ਦੁਆਲੇ ਕਿੰਨੇ ਲੋਕਾਂ ਨੇ ਚਿਣ ਦਿੱਤੇ, ਆਹ ਗੂੰਦ ਅੱਛਾ, ਆਹ ਗੂੰਦ ਅੱਛਾ। ਪਰ ਜਿਹੜਾ ਵੈਦਵਾਨ ਲਿਖਿਆ, ਉਹ ਇੱਕ ਪਰਫੈਕਟ, ਗੌਰਮੈਂਟ ਤੋਂ ਅਪਰੂਵਡ ਔਰ ਲੱਖਾਂ ਲੋਕਾਂ ਨੂੰ ਆਪਰੇਸ਼ਨ ਤੋਂ ਬਚਾਉਣ ਵਾਲਾ ਇਕਲੌਤਾ ਪ੍ਰੋਡਕਟ ਹੈ ਵੈਦਵਾਨ ਦਾ ਕਾਲਾ ਗੂੰਦ। ਜੰਗਲੀ ਵੀ ਹੈ ਤੇ ਕਾਲਾ ਗੂੰਦ ਪਲੇਨ ਵੀ ਹੈ।